ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ ਹਾਂ video kabaddi tournament final result, ਜੋ ਕਿ ਕੱਲ ਪੰਜ ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ। ਤੇ ਅੱਜ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ ਮਾਲਵਾ ਅੰਬਾਲਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਇਕਾਹਠ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਐਲਈਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਡਾਂਡ ਹਰਿਆਣਾ ਤੇ ਪਾਈ ਹਰਿਆਣੇ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਪਾਈ ਹਰਿਆਣੇ ਦੇ ਨੰਬਰ ਰਹੇ ਚੌਦਾਂ ਤੇ ਡਾਂਡ ਹਰਿਆਣੇ ਦੇ ਨੰਬਰ ਰਹੇ ਸਾਢੇ ਸਤਾਰਾਂ। ਇਹਦੇ ਵਿੱਚੋਂ ਡਾਂਡ ਹਰਿਆਣਾ ਫਸਟ ਤੇ ਪਾਈ ਹਰਿਆਣਾ ਸੈਕੰਡ। ਤੇ ਇੱਥੋਂ ਬੈਸਟ ਜਾਫੀ ਬਣੇਗਾ ਕਪਿਲ ਡਾਂਡ, ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ। ਤੇ ਬੈਸਟ ਰੇਡਰ ਬਣੇਗਾ ਭੋਲੂ ਮੋਰਖੀ, ਦਸ ਕਬੱਡੀਆਂ ਪਾ ਕੇ ਨੌਂ ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਬਡਾਲਾ ਮੰਜਕੀ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਡਾਲਾ ਮਾਜਕੀ ਤੇ ਔਜਲਾ ਢੱਕ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਔਜਲਾ ਢੱਕ ਦੇ ਨੰਬਰ ਰਹੇ ਬਾਈ ਤੇ ਬਡਾਲਾ ਮਾਜਕੀ ਦੇ ਨੰਬਰ ਰਹੇ ਸਾਢੇ ਅਠਾਈ। ਇਹਦੇ ਵਿੱਚੋਂ ਬਡਾਲਾ ਮਾਜਕੀ ਫਸਟ ਤੇ ਔਜਲਾ ਸੈਕੰਡ। ਤੇ ਇਥੋਂ ਬੈਸਟ ਰੇਡਰ ਬਣੇਗਾ ਰਵੀ ਕੈਲਰਾਮ, ਸੋਲਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਵਾਹਿਗੁਰੂ ਸੀਚੇਵਾਲ, ਗਿਆਰਾਂ ਟੱਚ ਲੈ ਕੇ ਚਾਰ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਕਿ ਰਾਮਪੁਰਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਖਡੂਰ ਸਾਹਿਬ ਤੇ ਆਲਮਗੀਰ ਸਾਹਿਬ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਆਲਮਗੀਰ ਸਾਹਿਬ ਦੇ ਨੰਬਰ ਰਹੇ ਬਾਰਾਂ ਤੇ ਖਡੂਰ ਸਾਹਿਬ ਦੇ ਨੰਬਰ ਰਹੇ ਸਾਢੇ ਚੌਦਾਂ। ਇਹਦੇ ਵਿੱਚੋਂ ਖਡੂਰ ਸਾਹਿਬ ਫਸਟ ਤੇ ਆਲਮਗੀਰ ਸਾਹਿਬ ਸੈਕੰਡ। ਤੇ ਇੱਥੋਂ ਬੈਸਟ ਜਾਫੀ ਬਣੇਗਾ ਸੱਤੂ ਖਡੂਰ ਸਾਹਿਬ, ਛੇ ਟੱਚ ਲੈ ਕੇ ਦੋ ਜੱਫੇ ਲਾਏ। ਤੇ ਬੈਸਟ ਰੇਡਰ ਬਣੇਗਾ ਦੀਪ ਦਬੁਰਜੀ ਵਾਲਾ, ਬਾਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਡੱਫਰ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਮੇਜਰ ਲੀਗ ਦੇ ਮੈਚ ਕਰਵਾਏ ਗਏ ਸਨ। ਉੱਥੇ ਪਹਿਲਾ ਇਨਾਮ ਢਾਈ ਲੱਖ ਤੇ ਦੂਜਾ ਇਨਾਮ ਦੋ ਲੱਖ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਨਕੋਦਰ ਤੇ ਸ਼ਾਹਕੋਟ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਨਕੋਦਰ ਦੇ ਨੰਬਰ ਰਹੇ ਸਾਢੇ ਛੱਬੀ ਤੇ ਸ਼ਾਹਕੋਟ ਦੇ ਨੰਬਰ ਰਹੇ ਚਾਲੀ। ਇਹਦੇ ਵਿੱਚੋਂ ਸ਼ਾਹਕੋਟ ਫਸਟ ਤੇ ਨਕੋਦਰ ਸੈਕੰਡ। ਤੇ ਇਥੋਂ ਬੈਸਟ ਜਾਫੀ ਬਣੇਗਾ ਗਗਨ ਸੂਰੇ ਵਾਲਾ, ਦਸ ਟੱਚ ਲੈ ਕੇ ਛੇ ਜੱਫੇ ਲਾਏ। ਤੇ ਬੈਸਟ ਰੇਡਰ ਬਣੇਗਾ ਸੁਲਤਾਨ ਸਮਸ਼ਪੁਰ, ਤੇਰਾਂ ਕਬੱਡੀਆਂ ਪਾ ਕੇ ਤੇਰਾਂ ਨੰਬਰ ਲੈਤੇ। ਹਾਂਜੀ, ਇਹ ਸੀ ਵੀਡੀਓ ਪੰਜ ਮਾਰਚ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।